ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਗੱਲ ਬਾਤ ਕਰਾਂਗੇ ਆਪਾਂ ਸਦਾਮ ਹੁਸੈਨ ਦੀ ਜ਼ਿੰਦਗੀ ਬਾਰੇ। ਸਦਾਮ ਹੁਸੈਨ ਇਰਾਕ ਦਾ ਇੱਕ ਮਸ਼ਹੂਰ ਅਤੇ ਵਿਦਵਾਨ ਨੇਤਾ ਸੀ। ਉਹ ਉੱਨੀ ਸੌ ਉਨਾਸੀ ਤੋਂ ਲੈ ਕੇ ਦੋ ਹਜ਼ਾਰ ਤਿੰਨ ਤੱਕ ਇਰਾਕ ਦਾ ਰਾਸ਼ਟਰਪਤੀ ਰਿਹਾ। ਉਸ ਦੀ ਜ਼ਿੰਦਗੀ ਅਤੇ ਰਾਜਨੀਤੀ ਬਹੁਤ ਹੀ ਤਕ ਅਕਸਰ ਤਾਨਾਸ਼ਾਹੀ ਅਤੇ ਖੂਨੀ ਗਿਣੀ ਜਾਂਦੀ ਹੈ। ਸਦਾਮ ਹੁਸੈਨ ਦਾ ਪੂਰਾ ਨਾਂ ਅਤ ਤਕਰੀਤੀ ਦਾ ਜਨਮ ਅਠਾਈ ਅਪ੍ਰੈਲ ਉੱਨੀ ਸੌ ਸੈਂਤੀ ਤਿਕਰੀ ਇਰਾਕ ਦੇ ਵਿੱਚ ਹੋਇਆ। ਸਦਾਮ ਹੁਸੈਨ ਦੀ ਜਿਹੜੀ ਮੌਤ ਸੀਗੀ, ਉਹ ਤੀਹ ਅਪ੍ਰੈਲ ਦੋ ਹਜ਼ਾਰ ਛੇ ਨੂੰ ਫਾਂਸੀ ਦੇ ਨਾਲ ਦਿੱਤੀ ਗਈ ਸੀਗੀ। ਸਦਾਮ ਹੁਸੈਨ ਬਾਥ ਪਾਰਟੀ ਦੇ ਵਿੱਚ ਸ਼ਾਮਲ ਹੋਇਆ, ਅਰਬ ਰਾਸ਼ਟਰਪਤੀ ਅਤੇ ਧਰਮ ਨਿਰਪੇਖ ਪਾਰਟੀ। ਸਦਾਮ ਹੁਸੈਨ ਜਦੋਂ ਸੱਤਾ ਦੇ ਵਿੱਚ ਆਇਆ ਉੱਨੀ ਸੌ ਉਨਾਸੀ ਨੂੰ, ਤਾਂ ਉਹਨੇ ਆਪਣੇ ਰਾਸ਼ਟਰਪਤੀ ਤੋਂ ਸੱਤਾ ਹੱਥ ਕੇ ਰਾਜ ਸੰਭਾਲਿਆ। ਸਦਾਮ ਹੁਸੈਨ ਦਾ ਕਿਹੜਾ ਰਾਜ ਸੀ, ਉਹ ਤਾਨਾਸ਼ਾਹੀ ਸੀ ਅਤੇ ਲੋਕਾਂ ਨੂੰ ਕੁਚਲਿਆ ਜਾਂਦਾ ਸੀ ਉਹਦੇ ਰਾਜ ਦੇ ਵਿੱਚ। ਸਦਾਮ ਹੁਸੈਨ ਨੇ ਕਿਹੜਾ ਈਰਾਨ ਨਾਲ ਯੁੱਧ ਲੜਾ, ਉਹ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਅਠਾਸੀ ਤੱਕ ਚੱਲਿਆ। ਸਦਾਮ ਹੁਸੈਨ ਦਾ ਈਰਾਨ ਨਾਲ ਲੰਬਾ ਯੁੱਧ ਚੱਲੇ, ਖੂਨੀ ਤੇ ਲੰਬਾ ਯੁੱਧ ਚੱਲਿਆ, ਜਿਹਦੇ ਵਿੱਚ ਲੱਖਾਂ ਹੀ ਲੋਕ ਮਾਰੇ ਗਏ। ਸਦਾਮ ਹੁਸੈਨ ਉੱਤੇ ਰਸਾਇਣ ਹਥਿਆਰ ਵਰਤਣ ਦੇ ਵੀ ਇਲਜ਼ਾਮ ਲੱਗੇ ਤੇ ਮੁੜ ਕੇ ਸਦਾਮ ਹੁਸੈਨ ਨੇ ਕੁਵੈਤ ਉੱਤੇ ਯੁੱਧ ਕੀਤਾ ਜਿਹੜਾ ਉਹ ਉੱਨੀ ਸੌ ਨੱਬੇ ਦੇ ਵਿੱਚ ਮੁੜ ਕੇ ਯੁੱਧ ਕੁਵੈਤ ਨਾਲ ਲਾਇਆ ਸਦਾਮ ਹੁਸੈਨ। ਸਦਾਮ ਹੁਸੈਨ ਨੇ ਕਿਹਾ ਕਿ ਇਰਾਕ ਕੁਵੈਤ ਜਿਹੜਾ ਉਹ ਇਰਾਕ ਦਾ ਇੱਕ ਹਿੱਸਾ ਹੈ ਤੇ ਤੇ ਇਰਾਕ ਦਾ ਹੀ ਉਹਦੇ ਉੱਤੇ ਹੱਕ ਹੈ। ਇਸ ਨੂੰ ਦੇਖਦਿਆਂ ਸਦਾਮ ਹੁਸੈਨ ਦੇ ਉੱਤੇ ਅਮਰੀਕਾ ਨੇ ਉੱਨੀ ਸੌ ਇਕਾਨਵੇਂ ਨੂੰ ਗਲਫ ਯੁੱਧ ਕੀਤਾ, ਜਿਸ ਦੇ ਵਿੱਚ ਇਰਾਕ ਦੀ ਬਹੁਤ ਵੱਡੀ ਹਾਰ ਹੋਈ ਸੀਗੀ ਤੇ ਇਰਾਕ ਦੇ ਭਾਰੀ ਆਰਥਿਕ ਪਾਬੰਦੀਆਂ ਲੱਗੀਆਂ। ਦੋ ਹਜ਼ਾਰ ਤਿੰਨ ਦੇ ਵਿੱਚ ਅਮਰੀਕਾ ਨੇ ਦੁਬਾਰੇ ਹਮਲਾ ਕੀਤਾ ਕਿ ਸਦਾਮ ਹੁਸੈਨ ਕੋਲ ਵਿਨਾਸ਼ਕਾਰੀ ਹਥਿਆਰ ਹਨ ਜੋ ਬਾਅਦ ਦੇ ਵਿੱਚ ਨਹੀਂ ਲੱਭੇ। ਅਮਰੀਕਾ ਨੇ ਇਰਾਕ ਉੱਤੇ ਹਮਲਾ ਕਰਕੇ ਕਿਹੜੀ ਸਦਾਮ ਹੁਸੈਨ ਦੀ ਸਰਕਾਰ ਸੀਗੀ ਉਹ ਗਿਰਾ ਦਿੱਤੀ ਸੀਗੀ ਤੇ ਦੋ ਹਜ਼ਾਰ ਛੇ ਦੇ ਵਿੱਚ ਇਰਾਕ ਦੀ ਸਰਕਾਰ ਨੇ ਸਦਾਮ ਹੁਸੈਨ ਨੂੰ ਮਨੁੱਖਤਾ ਵਿਰੁੱਧ ਅਪਰਾਧਾਂ ਲਈ ਦੋਸ਼ੀ ਠਹਿਰਾਇਆ ਤੇ ਤੀਹ ਦਸੰਬਰ ਦੋ ਹਜ਼ਾਰ ਛੇ ਨੂੰ ਸਦਾਮ ਹੁਸੈਨ ਨੂੰ ਫਾਂਸੀ ਉੱਤੇ ਲਟਕਾ ਦਿੱਤਾ ਵਾ। ਸਦਾਮ ਹੁਸੈਨ ਦੇ ਕਿਹੜੇ ਰਾਜ ਦੇ ਵਿੱਚ ਕਈ ਮੈਂ ਕਹਿ ਸਕਦਾ ਕਿ ਤਾਨਾਸ਼ਾਹੀ ਉਹਦਾ ਰਾਜ ਸੀ ਤੇ ਕਈ ਖੂਨੀ ਜੰਗਾਂ ਉਹਦੇ ਰਾਜ ਦੇ ਵਿੱਚ ਵੀ ਹੋਈਆਂ ਨੇਗੀਆਂ ਅਤੇ ਇਰਾਕ ਵਿੱਚ ਸਦਾਮ ਹੁਸੈਨ ਨੂੰ ਅੰਤਰਰਾਸ਼ਟਰੀ ਇਕਲਾਪਣ ਵਿੱਚ ਧੱਕਣ ਵਾਲੇ ਨੇਤਾ ਵਜੋਂ ਵੀ ਉਸ ਨੂੰ ਯਾਦ ਕੀਤਾ ਜਾਂਦਾ ਹੈ। ਸਦਾਮ ਹੁਸੈਨ ਇੱਕ ਗਰੀਬ ਪਰਿਵਾਰ ਦੇ ਵਿੱਚ ਪੈਦਾ ਹੋਇਆ ਸੀ। ਉਸ ਦੇ ਪਿਤਾ ਪਹਿਲਾਂ ਹੀ ਮਰ ਗਏ ਜਾਂ ਛੱਡ ਗਏ ਸੀ, ਇਸ ਬਾਰੇ ਕਿਸੇ ਨੂੰ ਵੀ ਹਜੇ ਤੱਕ ਨਹੀਂ ਪਤਾ ਲੱਗਿਆ। ਸਦਾਮ ਹੁਸੈਨ ਦੀ ਮਾਤਾ ਦਾ ਨਾਂ ਸਾਬਾ ਸਵੇ ਅਲ ਮੁਸਤਫ ਸੀ। ਉਸ ਨੇ ਸਦਾਮ ਹੁਸੈਨ ਨੂੰ ਬੜੀ ਹੀ ਤਕਲੀਫਾਂ ਨਾਲ ਪਾਲਿਆ ਤੇ ਕਈ ਵਾਰ ਉਸ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਤੇ ਉਹਨੂੰ ਬਹੁਤ ਦੁੱਖ ਤਕਲੀਫਾਂ ਨਾਲ ਪਾਲਿਆ ਸਦਾਮ ਹੁਸੈਨ ਨੂੰ। ਸਦਾਮ ਹੁਸੈਨ ਦੀ ਘਰਵਾਲੀ ਦਾ ਨਾਂ ਸਾਜਿਦਾ ਤਲਫੇ, ਜੋ ਕਿ ਉਸ ਦੇ ਮਾਮੇ ਦੀ ਹੀ ਧੀ ਸੀ ਤੇ ਸਦਾਮ ਹੁਸੈਨ ਨੂੰ ਉਸ ਨੂੰ ਉੱਥੋਂ ਦੇ ਲੋਕ ਹਜੇ ਵੀ ਕਈ ਵਿਆਹ ਕਰਨ ਵਾਲਾ ਇੱਕ ਇਕੱਲਾ ਮਰਦ ਕਹਿੰਦੇ ਨੇਗੇ।
ਤੇ ਸਦਾਮ ਹੁਸੈਨ ਛੋਟੀ ਉਮਰ 'ਚ ਹੀ ਬਾਥ ਪਾਰਟੀ ਨਾਲ ਜੁੜ ਗਿਆ ਸੀਗਾ ਤੇ ਉਸ ਤੋਂ ਬਾਅਦ ਉੱਨੀ ਸੌ ਉਣਾਹਠ ਵਿੱਚ ਬਗਦਾਦ ਵਿੱਚ ਰਾਜਪਾਲ ਪ੍ਰਧਾਨ ਅਬਦੁਲ ਕਰੀਮ ਕਾਸ਼ਮ ਦੀ ਹੱਤਿਆ ਵਿੱਚ ਹੱਤਿਆ ਕੋ ਦੀ ਕੋਸ਼ਿਸ਼ ਦੇ ਵਿੱਚ ਵੀ ਉਹ ਸ਼ਾਮਲ ਹੋਇਆ। ਕੋਸ਼ਿਸ਼ ਅਸਫਲ ਰਹੀ ਤੇ ਉਹ ਮਿਸਰੀ ਭੱਜ ਗਿਆ ਅਤੇ ਉੱਥੇ ਬਹੁਤ ਹੀ ਸਾਲ ਰਿਹਾ। ਤੇ ਉੱਨੀ ਸੌ ਅਠਾਹਠ ਵਿੱਚ ਬਾਥ ਪਾਰਟੀ ਨੇ ਇਰਾਕ ਵਿੱਚ ਰਾਜ ਕੀਤਾ ਹਥਿਆਰਾਂ ਦੇ ਨਾਲ ਤੇ ਉਸ ਤੋਂ ਬਾਅਦ ਉੱਨੀ ਸੌ ਉਨਾਸੀ ਤੇ ਆਪਦੇ ਸਾਥੀ ਅਹਿਮਦ ਹਸਨ ਅਲ ਬਕਰ ਤੋਂ ਰਾਸ਼ਟਰਪਤੀ ਬਣ ਗਿਆ। ਤੇ ਸਦਾਮ ਹੁਸੈਨ ਨੇ ਰਾਜ ਸੰਭਾਲਦਿਆਂ ਹੀ ਕਈ ਲੋਕਾਂ ਨੂੰ ਮਾਰ ਦਿੱਤਾ ਅਤੇ ਕਈ ਲੋਕਾਂ ਨੂੰ ਨਜ਼ਰਬੰਦ ਕਰ ਦਿੱਤਾ ਆਪਦੀ ਤਾਕਤ ਪੱਕੀ ਕਰਨ ਦੇ। ਤੇ ਉਸ ਤੋਂ ਬਾਅਦ ਈਰਾਨ ਤੇ ਇਰਾਕ ਦੀ ਜੰਗ ਹੋਈ, ਜਿਸ ਦੇ ਵਿੱਚ ਲੱਖਾਂ ਹੀ ਲੋਕ ਮਾਰੇ ਗਏ ਅਤੇ ਉਸ ਜੰਗ ਦੇ ਵਿੱਚ ਸਦਾਮ ਹੁਸੈਨ ਨੇ ਰਸਾਇਣਿਕ ਹਥਿਆਰ ਵਰਤੇ, ਖਾਸ ਕਰਕੇ ਕੁਰਦ ਜਨਸੰਖਿਆ ਖਿਲਾਫ। ਤੇ ਉੱਨੀ ਸੌ ਅਠਾਸੀ ਵਿੱਚ ਹੱਲਾਵਾਜਾ ਰਸਾਇਣਿਕ ਹਮਲਾ, ਜਿਸ ਵਿੱਚ ਲਗਭਗ ਪੰਜ ਹਜ਼ਾਰ ਦੇ ਕਰੀਬ ਲੋਕ ਮਾਰੇ ਗਏ ਸੀ। ਤੇ ਉੱਨੀ ਸੌ ਨੱਬੇ ਵਿੱਚ ਸਦਾਮ ਹੁਸੈਨ ਨੇ ਦੁਬਾਰੇ ਹਮਲਾ ਕੁਵੈਤ ਨਾਲ ਕਰ ਕੀਤਾ ਤੇ ਸਦਾਮ ਹੁਸੈਨ ਨੇ ਕੁਵੈਤ ਉੱਤੇ ਕਬਜ਼ਾ ਕਰ ਲਿੱਤਾ। ਅਮਰੀਕਾ ਦੇ ਯੁੱਧ ਸੈਨਾ ਨੇ ਆਪਰੇਸ਼ਨ ਡੈਜ਼ਰਟ ਸਟੋਰਮ ਚਲਾ ਕੇ ਉੱਨੀ ਸੌ ਇਕਾਨਵੇਂ ਵਿੱਚ ਕੁਵੈਤ ਨੂੰ ਆਜ਼ਾਦ ਕਰਵਾਇਆ। ਸਦਾਮ ਹੁਸੈਨ ਦਾ ਕਿਹੜਾ ਜੀਵਨ ਸੀ ਜਾਂ ਕਿਹੜਾ ਉਹਦਾ ਰਾਜ ਸੀਗਾ, ਉਹ ਤਾਨਾਸ਼ਾਹੀ ਜਾਂ ਫਿਰ ਵਿਰੋਧੀਆਂ ਦਾ ਕਤਲ ਕਤਲ ਕਰਾਉਣਾ, ਰਸਾਇਣਿਕ ਹਮਲੇ ਤੇ ਲੋਕਾਂ ਦੇ ਵਿੱਚ ਆਪਦੀ ਤਾਕਤ ਦਾ ਭੈ ਬਣਾਉਣਾ, ਇਹ ਸੀਗਾ ਸਦਾਮ ਹੁਸੈਨ ਦਾ ਅੱਜ ਦਾ ਡਿਟੇਲ। ਧੰਨਵਾਦ। ਵੀਡੀਓ ਤੁਹਾਨੂੰ ਕੀ ਕਿਵੇਂ ਲੱਗੀ, ਅੱਗੇ ਤੋਂ ਵੀਡੀਓ ਅਸੀਂ ਹੋਰ ਵੀ ਪਾਵਾਂਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।